ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਆਏ ਹੋਇਆਂਗੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਕਾਲਖ ਦੇ ਵਿੱਚ, ਜੋ ਇੱਕ ਆਪਣਾ ਗਰੀਬ ਪਰਿਵਾਰ ਹੈਗਾ। ਵੀਰ ਸਾਡੇ ਨਾਲ ਨੇਗੇ, ਜਿਨ੍ਹਾਂ ਦੇ ਬੇਟੇ ਦੇ ਪਿਛਲੇ ਦਿਨ ਕੁਛ ਪਹਿਲਾਂ ਸੱਟ ਲੱਗੀ ਸੀਗੀ। ਜਿਸ ਵੀਰ ਦਾ ਐਕਸੀਡੈਂਟ ਹੋਇਆ ਸੀਗਾ ਜਿਸ ਗੱਡੀ ਦੇ ਨਾਲ, ਉਹ ਗੱਡੀ ਵਾਲਾ ਵੀਰ ਦੇ ਸੱਟ ਮਾਰ ਕੇ ਭੱਜ ਗਿਆ ਵਾਗਾ। ਤੇ ਬਾਕੀ ਆਪਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰ ਦਿਆਂਗੇ, ਦੱਸ ਦੇਣਗੇ ਤੁਹਾਨੂੰ ਸਾਰੀ ਕਹਾਣੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈਗਾ ਤੁਹਾਡਾ ਜੀ?
ਮੇਰਾ ਜੀ ਬੱਗਾ ਸਿੰਘ।
ਬੱਗਾ Singh g, ਕੀ ਹੋਇਆ ਸੀਗਾ ਆਪਣੇ ਮੁੰਡੇ ਨੂੰ ਜੀ?
ਮੁੰਡਾ ਜੀ ਕੰਮ ਤੋਂ ਆਉਂਦਾ ਸੀਗਾ, ਉੱਧਰ ਕੋਈ ਗੱਡੀ ਗੁੱਡੀ ਮਾਰ ਗਿਆ ਤੇ ਉੱਥੇ ਸੱਟ ਗਿਆ।
ਠੀਕ ਆ ਜੀ। ਤੇ ਇਹਦਾ ਇਲਾਜ ਹੁਣ ਕਿੱਥੋਂ ਚੱਲ ਰਿਹਾ ਬਾਗਾ ਆਪਣਾ ਜੀ?
ਲਿਆ ਜੀ ਇਹਦਾ ਕੋਟਲੇ ਚੱਲ ਰਿਹਾ ਜੀ।
ਕੋਟਲੇ ਚੱਲ ਰਿਹਾ ਬਾਗਾ। ਤੇ ਹੁਣ ਆਪਾਂ ਘਰੇ ਕਿਉਂ ਲੈ ਆਏ ਆਂਗੇ ਜੀ ਮੁੰਡੇ ਨੂੰ?
ਘਰੇ ਜੀ ਦੇਖੋ ਬਈ ਇੰਨੇ ਜੋਗਾ ਹੈ ਨਹੀਂ ਜਿੰਨਾ ਸੀਗਾ ਲਾ ਚੁੱਕਿਆ।
ਠੀਕ ਆ ਜੀ।
ਠੀਕ ਆ ਜੀ, ਪਿੰਡ 'ਚ ਆਪਣਾ ਮੰਗ ਚੁੱਕ ਕੇ ਵੀ ਲਾ ਲਿਆ ਜੀ।
ਠੀਕ ਆ ਜੀ।
ਇੰਨਾ ਕੁ ਕਰਾ ਲਿਆ ਜੀ, ਬਾਕੀ ਦਾ ਹੁਣ ਬੇਵਾ ਹੋਈ ਹੋਈ ਹੈ ਜੀ ਮੇਰੀ ਕੋਈ ਪੈਸਾ ਧੇਲਾ ਹੈ।
ਹੁਣ ਇਲਾਜ ਕਰਾਉਣ ਨੂੰ ਆਪਣੇ ਕੋਲ ਜਾਣੀ ਕਿ ਪੈਸੇ ਹੈ ਨਹੀਂ ਗੇ, ਹੈ ਨਾ?
ਹਾਂ, ਹੈ ਨਹੀਂ ਗੇ ਜੀ, ਹਾਂਜੀ।
ਤੇ ਆਪਣੇ ਕਿੰਨੇ ਬੇਟੇ ਨੇਗੇ ਜੀ? ਕਿੰਨਾ ਪਰਿਵਾਰ ਦੇ ਵਿੱਚ ਕੌਣ ਕੌਣ ਨੇਗੇ ਆਪਣੇ ਜੀ?
ਇਹੀ ਕਰਨ ਧਰਨ ਵਾਲਾ ਜੀ।
ਹਾਂਜੀ।
ਇਹੀ ਵਿਚਾਰਾ ਕਰਦਾ ਸੀ ਦਿਹਾੜੀ ਜੋਤਾ ਆਪਣਾ ਕਰਕੇ ਸਾਡਾ ਵੀ ਟਾਈਮ ਪਾਸ ਕਰਦਾ ਸੀਗਾ।
ਹਾਂਜੀ। ਤੇ ਬੱਗਾ ਸਿੰਘ ਦੇ ਤਿੰਨ ਬੇਟੀਆਂ ਨੇਗੀਆਂ ਜੋ ਵਿਆਹੁਣ ਜੋਗੀਆਂ ਨੇਗੀਆਂ। ਤੇ ਵੀਰ ਸੀਗਾ ਕਿਹੜਾ ਆਪਣਾ ਇੱਕ ਕਮਾਉਣ ਵਾਲਾ ਸੀਗਾ, ਇਹ ਵੀਰ ਇਕੱਲਾ, ਇਹਦੇ ਸਿਰ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ। ਤੇ ਹੁਣ ਬੱਗਾ ਜੀ ਇਹਦਾ ਫਿਰ ਇਲਾਜ ਲਈ ਹੁਣ ਆਪਾਂ ਨੂੰ ਕਿਤੇ ਪਿੰਡ ਦੇ ਵਿੱਚ ਫੇਰੀ ਪਾਈ ਆ ਜਾਂ ਕੀ ਕੀਤਾ ਬੱਗਾ?
ਮੈਂ ਫੇਰੀ ਵੀ ਪਾਈ ਹੈ ਜੀ ਮੈਂ।
ਹਾਂਜੀ।
ਅਤੇ ਪਸ਼ੂ ਪੱਲਾ ਸੀਗਾ ਜੀ ਥੋੜ੍ਹਾ ਬਹੁਤ, ਉਹ ਵੀ ਵੇਚਿਆ ਜੀ ਮੈਂ।
ਠੀਕ ਆ ਜੀ। ਤੇ ਬੱਗਾ Singh g, ਆ ਕਿਹੜਾ ਮਕਾਨ 'ਚ ਤੁਸੀਂ ਰਹਿਣੋਗੇ, ਇਹ ਆਪਦਾ ਬੱਗਾ ਜਾਂ ਇਹ ਕਿਰਾਏ 'ਤੇ ਆਗਾ ਜੀ?
ਨਹੀਂ ਜੀ, ਇਹ ਕਿਰਾਏ 'ਤੇ ਹੈ ਜੀ।
ਅੱਛਾ, ਕਿਰਾਏ 'ਤੇ। ਕਿੰਨਾ ਟਾਈਮ ਹੋ ਗਿਆ ਜੀ ਸਾਨੂੰ ਆਪਦਾ ਇੱਧਰ ਰਹਿੰਦਿਆਂ ਨੂੰ?
ਮੈਨੂੰ ਹੋ ਗਏ ਜੀ ਇੱਥੇ ਸੋਲਾਂ ਸਤਾਰਾਂ ਸਾਲ ਹੋ ਗਏ।
ਸੋਲਾਂ ਸਤਾਰਾਂ ਸਾਲ।
ਹਾਂਜੀ।
ਤੇ ਹੁਣ ਤੱਕ ਆਪਣੇ ਮੁੰਡੇ ਦੇ ਖਰਚਾ ਕਿੰਨਾ ਕੁ ਆ ਗਿਆ ਬੱਗਾ ਜੀ?
ਖਰਚਾ ਦਾ ਜੀ ਕੋਈ ਹਿਸਾਬ ਨਹੀਂ ਲਾਇਆ ਮੈਂ।
ਠੀਕ ਆ ਜੀ।
ਠੀਕ ਹੈ ਜੀ, ਜਿੰਨਾ ਕੁ ਹੋਇਆ ਵੀ ਆਪਣਾ ਮੰਗ ਚੁੱਕ ਕੇ ਵੀ ਆਪਦਾ ਜਿਹੜਾ ਕੋਲੇ ਸੀ, ਚੱਲ ਉਹ ਵੀ ਜਿਹੜਾ ਸੀ ਥੋ ਥੋੜ੍ਹਾ ਬਹੁਤ ਸਾਰਾ ਲਾ ਚੁੱਕਿਆ ਜੀ ਮੈਂ।
ਹੁਣ ਪੱਲੇ ਆਪਣੇ ਕੁਛ ਨਹੀਂ ਰਿਹਾ ਹੈਗਾ, ਕਹਾਂ ਕਿ ਦਵਾਈ ਦਵਾਉਣ ਨੂੰ ਵੀ ਆਪਣੇ ਕੋਲ ਕੁਛ ਨਹੀਂ ਹੈਗਾ।
ਆਪਣੇ ਨਹੀਂ। ਨਹੀਂ।
ਤੇ ਵੀਰੋ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ ਬੱਗਾ ਸਿੰਘ ਦੀ ਵੀ ਅਸੀਂ ਵੀ ਕਰ ਦਿਆਂਗੇ, ਪਹਿਲਾਂ ਵੀ ਆਏ ਸੀਗੇ ਵੀਰ ਉਹਨਾਂ ਕੋਲੇ, ਬੇਨਤੀ ਕਰ ਦਿਆਂਗੇ ਕਿੰਨੇ ਜੋਗੇ ਵੀ ਆਪਾਂ ਹੈਗੇ ਆ, ਪੰਜ ਦਸ ਵੀਹ ਵਾਲੇ ਵੀ ਜ਼ਰੂਰ ਬੱਗਾ ਸਿੰਘ ਦੀ ਆਪਾਂ ਤੁਹਾਨੂੰ ਬੈਂਕ ਖਾਤਾ ਲਾਵਾਂਗੇ, ਵੀਡੀਓ ਦੇ ਵਿੱਚ ਚੱਲਦਾ ਵੀ ਹੋਊਗਾ ਬੈਂਕ ਖਾਤਾ, ਉਹਦੇ ਵਿੱਚ ਬੈਂਕ ਖਾਤੇ ਦੇ ਵਿੱਚ ਪੈ- ਪੈਸੇ ਪਾਇਓ। ਜੇ ਤੁਸੀਂ ਨਹੀਂ ਪੰਜ ਦਸ ਰੁਪਈਏ ਦੇਣ ਵਾਲੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਦਾਨੀ ਸੱਜਣਾ ਕੋਲ ਆਪਣੀ ਵੀਡੀਓ ਪਹੁੰਚ ਚੁੱਕੇ ਤੇ ਬੱਗੇ ਦੇ ਅ, ਵੀਰ ਦਾ ਆਪਣੇ ਦਾ ਛੋਟੇ ਦਾ ਇਲਾਜ ਵੀ ਹੋ ਸਕੇ। ਧੰਨਵਾਦ ਜੀ। ਬਸ ਇੰਨਾ ਕੁ
ਬਹੁਤ ਬਹੁਤ ਧੰਨਵਾਦ ਵੀਰੇ ਤੇਰਾ।
ਸਹੀ ਹੈ ਜੀ।